ਨਵੇਂ ਫੋਨ ਤੋਂ ਲੁਧਿਆਣੇ ਦਾ ਘੰਟਾ ਘਰ ਦਿਖਾ ਦਈਏ ਫਿਰ ਤੁਹਾਨੂੰ। ਮੇਰੇ ਤੋਂ 2-3 ਦਿਨ ਤਾਂ ਹੀ ਨਹੀਂ ਯਾਰ ਵੀਡੀਓ ਪਾਈ ਗਈ ਹੈਗੀ, ਫੋਨ ਥੱਲੇ ਡਿੱਗ ਪਿਆ, ਟੁੱਟ ਗਿਆ। ਉਹਦਾ ਮਗਰਲਾ ਕੈਮਰਾ ਚੱਲਦਾ ਹੀ ਨਹੀਂ ਸੀਗਾ, ਬਿਲਕੁਲ ਹੀ ਬੰਦ ਹੋ ਗਿਆ ਸੀਗਾ। ਫਿਰ ਮੈਂ ਕਿਹਾ ਹੁਣ ਫੋਨ ਇੱਕ ਨਾ ਅੱਧਾ ਦਿਨ ਸੋਚਣ 'ਚ ਲੱਗ ਗਿਆ ਵੀ ਕਿਹੜਾ ਫੋਨ ਲਈਏ। ਤੇ ਚਲੋ ਹੁਣ ਯਾਨੀ ਕਿ ਲਿੱਤਾ ਗਿਆ, ਮਹਾਰਾਜ ਨੇ ਦੇਤਾ। ਇੰਨੇ ਕੁ ਨਾਲ ਹੁਣ ਵਲੋਗਿੰਗ ਸ਼ੁਰੂ ਹੋ ਗਈ ਜੀ। ਆਹ ਦੇਖੋ, ਉਹ ਮਗਰ ਨਾ ਪਾਰਕਿੰਗ ਲੰਘ ਗਈ, ਮੇਰੇ ਤੋਂ ਦਿਖਾਈ ਨਹੀਂ ਗਈ। ਪਾਰਕਿੰਗ ਤੇ ਕਰੋੜਾਂ ਰੁਪਈਆ ਲੱਗਿਆ ਸੀਗਾ ਕਾਰਪੋਰੇਸ਼ਨ ਦਾ। ਘੰਟਾ ਘਰ ਇੱਕ ਇੱਥੇ ਪਾਰਕਿੰਗ ਬਣੀ ਸੀਗੀ 6-7 ਮੰਜ਼ਲਾ। ਹੁਣ ਉਹ 6-7 ਮੰਜ਼ਲਾਂ ਦੇ ਸਾਰੀਆਂ 3-4 ਮੰਜ਼ਲਾਂ ਤੇ ਤਾਂ ਘਾਹ ਉੱਗੇ ਪਏ ਨੇ। ਇਹ ਪੁਲ ਉਹ ਆ ਜਿਹਦਾ ਸਾਰਾ ਲੁਧਿਆਣਾ ਕਹਿੰਦਾ ਸੀਗਾ ਵੀ ਬਹੁਤ ਫਾਇਦਾ ਹੋਇਆ, ਵੀ ਜਿਨ੍ਹਾਂ ਨੇ ਜਲੰਧਰ ਨੂੰ ਜਾਇਆ ਕਰਨਾ ਵੀ ਪੁਲ ਉੱਪਰ ਦੀ ਲੰਘ ਜਾਇਆ ਕਰੂਗਾ। ਇਹ ਘੱਟੋ ਘੱਟ ਨਹੀਂ 2, 3, 4 ਕਿਲੋਮੀਟਰ ਦਾ ਪੁਲ ਬਣਾਇਆ ਸੀਗਾ ਉਦੋਂ। ਇਹ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੀ, ਜਦੋਂ ਪਹਿਲੀ ਵਾਰੀ ਸਰਕਾਰ ਬਣੀ ਆ, ਉਦੋਂ ਉਹਨੇ ਬਣਾਇਆ ਸੀਗਾ। ਇਹ ਪੁਲ ਕਰਕੇ ਵੀ ਉਹਦੀ ਪੂਰੀ ਬੱਲੇ ਬੱਲੇ ਹੋਈ ਸੀ। ਅਸੀਂ ਚੱਲੇ ਸੀ ਅੱਜ ਮੋਗੇ ਨੂੰ। ਮੋਗੇ ਦੇ ਨਾਲ ਹੀ ਆ ਪਿੰਡ ਦੌਧਰ। ਨਾਨਕਿਆਂ ਨੂੰ ਚੱਲੇ ਸੀ। ਪਹਿਲਾਂ ਛੋਟੇ ਹੁੰਦੇ ਤਾਂ ਬਹੁਤ ਰਹੇ ਹੁੰਦੇ ਸੀ, ਰਹਿੰਦੇ ਹੁੰਦੇ ਸੀ। ਤੇ ਪਰ ਹੁਣ 2 ਮਹੀਨੇ ਹੋ ਗਏ ਮੈਨੂੰ ਆਏ ਨੂੰ, ਮੇਰੇ ਤੋਂ ਜਾ ਨਹੀਂ ਹੋਇਆ। ਅੱਜ ਹੁਣ ਉੱਥੇ ਚੱਲੇ ਆ ਦੌਧਰ। ਹਜੇ ਲੁਧਿਆਣੇ ਦੇ ਵਿੱਚੋਂ ਹੀ ਨਹੀਂ ਲੰਘ ਹੋਇਆ, ਇੰਨੀ ਜ਼ਿਆਦਾ ਟ੍ਰੈਫਿਕ ਆ। ਈਸ਼ਰ ਨਗਰ ਦੇ ਪੁਲ ਤੇ ਬਹੁਤ ਜਾਮ ਲੱਗਿਆ ਹੋਇਆ, ਕਿਉਂਕਿ ਲਹਾਰੇ ਵਾਲਾ ਸਾਡੇ ਪਿੰਡ ਵਾਲਾ ਪੁਲ ਬਣਨ ਲੱਗ ਗਿਆ, ਉਹਦੇ ਕਰਕੇ ਈਸ਼ਰ ਨਗਰ ਦੇ ਪੁਲ ਤੋਂ ਵੀ ਰੋਂਗ ਸਾਈਡ ਲੋਕੀ ਆਈ ਜਾਂਦੇ ਨੇ। ਬਹੁਤ ਵੱਡਾ ਜਾਮ ਲੱਗਿਆ ਹੋਇਆ ਇੱਥੇ ਵੀ। ਹੌਲੀ ਹੌਲੀ ਗੱਡੀਆਂ ਜਾ ਰਹੀਆਂ ਨੇ। ਚੱਲ। ਉੱਥੋਂ ਵੀ ਇੱਕਦਮ ਨਿਕਲੇ ਸੀ ਇਟਲੀ ਚੋਂ, ਕਾਹਲੀ ਕਾਹਲੀ ਚ ਇੱਥੋਂ ਵੀ। ਤੇ ਤਾਂ ਕਰਕੇ 3-4 ਦਿਨ ਤੋਂ ਵੀਡੀਓ ਵੀ ਨਹੀਂ ਪਾਈ ਗਈ ਹੈਗੀ। ਏਅਰਪੋਰਟ ਤੇ ਆ ਗਏ ਸੀ ਦਿੱਲੀ ਵਾਲੇ ਤੇ, ਹੁਣ ਜਾਣ ਦੀ ਤਿਆਰੀ ਆ ਫਿਰ। ਦੇਖੋ ਹੁਣ ਰੱਬ ਕਦੋਂ ਗੇੜਾ ਮਰਾਉਂਦਾ, ਕਿਉਂਕਿ ਘਰ ਬਾਰ ਥੋੜ੍ਹਾ ਜਿਹਾ ਔਖਾ ਔਖਾ ਤਾਂ ਲੱਗਦਾ ਹੀ ਆ ਛੱਡ ਕੇ ਜਾਣਾ।
ਸਾਡੇ ਪਾਸਪੋਰਟਾਂ ਤੇ ਸਟੈਂਪਾਂ ਸਟੂੰਪਾਂ ਲੱਗ ਗਈਆਂ, ਬੋਰਡਿੰਗ ਪਾਸ ਮਿਲ ਗਏ। 2 ਘੰਟੇ ਦੀ ਸਟੇ ਆ ਇਥੋਪੀਆ। ਆ ਸੋਹਣਾ ਲੱਗਦਾ। ਜਦ ਵੀ ਮੈਂ ਆਉਣਾ, ਇਹਦੀ ਜ਼ਰੂਰ ਵੀਡੀਓ ਬਣਾਉਣਾ। ਵਧੀਆ ਬਣਾਇਆ ਹੋਇਆ। ਆ ਪਹਿਲਾਂ ਨਹੀਂ ਸੀਗੇ, ਹੁਣ ਹੀ ਲਾਏ ਆ ਇਹਨਾਂ ਨੇ ਆ। ਤੇ ਇਥੋਪੀਆ ਤੋਂ ਏਅਰਪੋਰਟ ਤਾਂ ਬਹੁਤ ਵੱਡਾ ਵਾ, ਪਰ ਇੱਥੋਂ ਬੱਸ 'ਚ ਲੈ ਕੇ ਜਾ ਰਹੇ ਨੇ। 7-8 ਸਾਲਾਂ 'ਚ ਪਹਿਲੀ ਵਾਰੀ ਆਏਂ ਬੱਸ 'ਚ ਬੈਠੇ ਆ ਕਿਸੇ ਏਅਰਪੋਰਟ ਤੇ। ਅੱਗੇ ਆ ਮੈਨੂੰ ਲੱਗਦਾ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਇੱਥੋਂ ਭੱਜੇ ਸੀ ਛੇਤੀ ਛੇਤੀ, ਉਵੇਂ ਹੀ ਉੱਧਰੋਂ ਭੱਜਣਾ ਪੈ ਗਿਆ ਇੱਕਦਮ ਟਿਕਟਾਂ ਕਰਾ ਕੇ। ਤੇ ਚਲੋ, ਸੁੱਖੀ ਸਾਂਦੀ ਆ ਗਏ ਦੁਬਾਰਾ। 5-6 ਦਿਨ ਤਾਂ ਨਹੀਂ ਬਿਲਕੁਲ ਵੀ ਜੀਅ ਲੱਗਿਆ। ਤੇ ਫਿਰ ਹੁਣ ਹੌਲੀ ਹੌਲੀ ਕੰਮ ਤੇ ਜਦੋਂ ਬੰਦਾ ਜਾਣ ਲੱਗ ਜਾਂਦਾ, ਫਿਰ ਮਾੜਾ ਮੋਟਾ ਧਿਆਨ ਜਿਹਾ ਉੱਧਰ ਹੋ ਜਾਂਦਾ ਵਾ। ਤੇ ਫਿਰ ਹੁਣ ਠੀਕ ਜਿਹਾ ਹੋਣ ਲੱਗ ਗਿਆ। ਤੇ ਹੌਲੀ ਹੌਲੀ ਹੋ ਜੂ ਸੈੱਟ, ਹੈ ਨਾ। ਤੇ 2-2.5 ਮਹੀਨੇ ਬਹੁਤ ਹੁੰਦੇ ਨੇ ਘਰਦਿਆਂ 'ਚ ਰਹਿਣਾ ਬੰਦੇ ਨੇ, ਤੇ ਜੀਅ ਲੱਗਿਆ ਹੁੰਦਾ ਬੰਦੇ ਦਾ ਚੰਗੀ ਤਰ੍ਹਾਂ ਐਨ। ਤੇ ਹੁਣ ਚਲੋ, ਰਹੀ ਗੱਲ ਫਿਰ ਇੱਥੇ ਰਾਤ ਨੂੰ। ਉੱਧਰੋਂ ਮੈਂ ਆਉਣ ਲੱਗੇ ਨੇ ਇਹ ਨਹੀਂ ਗੱਲ ਦੇਖੀ ਬਾਈ ਵੀ ਬੱਸ ਕਿਹੜੇ ਨਾ ਵੀ ਫਲਾਈਟ ਕਿਹੜੇ ਟਾਈਮ ਜਾਣੀ ਕਿ ਉਤਰਦੀ ਆ। ਮੈਂ ਚੱਲ ਕਰਾ ਲਈ ਕਹਿ ਕੇ, ਉਹ ਫਲਾਈਟ ਇੱਥੇ ਉਤਰੀ ਇਟਲੀ ਦੇ ਟਾਈਮ ਦੇ ਮੁਤਾਬਕ 8:30 ਵਜੇ। ਤੇ ਉਦੋਂ ਬਾਅਦ ਇੱਕ 10:30 ਖਾਣੀ, ਇੱਕ 1:45 ਵਜੇ ਦੀ ਬੱਸ ਸੀਗੀ ਸਾਡੇ ਸ਼ਹਿਰ ਦੀ, ਤੇ ਉਹ ਬੱਸਾਂ ਹੀ ਕੈਂਸਲ ਹੋ ਗਈਆਂ। ਉਦਣੇ ਪਤਾ ਨਹੀਂ ਕੀ ਗੱਲ ਸੀ, ਕੀ ਨਹੀਂ ਸੀ, ਉਦਣੇ ਸਾਰੀ ਰਾਤ ਹੀ ਏਅਰਪੋਰਟ ਤੇ ਬੈਠੇ ਰਹੇ, ਸਾਰੀ ਰਾਤ ਹੀ। ਤੇ ਬਸ ਫਿਰ ਸਵੇਰ ਹੋਈ, ਸਵੇਰ ਹੋ ਕੇ ਫਿਰ ਬੱਸ ਫੜੀ ਤਾਂ ਆਪਦੇ ਸ਼ਹਿਰ ਆਏ। ਤੇ ਤਾਂ ਥੱਕੇ ਬਹੁਤ ਹੋਏ ਸੀਗੇ, ਵੀਡੀਓ ਬਣਾਈ ਨਹੀਂ ਗਈ, ਇੱਕ ਜੀਅ ਨਹੀਂ ਲੱਗਦਾ ਸੀਗਾ।
ਤੇ ਤਾਂ ਕਰਕੇ ਫਿਰ ਕੁਛ ਕਰਨ ਨੂੰ ਜੀ ਵੀ ਨਹੀਂ ਕਰਦਾ ਹੁੰਦਾ। ਤੇ ਹੁਣ ਠੀਕ ਆ, ਹੁਣ ਵੀਡੀਓ ਵੀ ਰੈਗੂਲਰ ਪਾਇਆ ਕਰਾਂਗੇ। ਜੇ ਕਿਸੇ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲੇ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ ਜੀ। ਇੱਕ ਵਾਰੀ ਫੇਰ ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।